ਭਾਰਤ ਦੀ ਆਰਥਿਕਤਾ ਵੱਡੇ ਸੰਕਟ ਦੇ ਵਿੱਚ ਹੈ ਔਰ ਦੋ ਢਾਈ ਪਰਸੈਂਟ ਤੱਕ ਜਿਹੜੀ ਜੀਡੀਪੀ ਹੈ ਉਹਦੀ ਗਰੋਥ ਥੱਲੇ ਜਾਣ ਦੀ ਜਿਹੜੀ ਹੈ ਗੱਲਬਾਤ ਉਹ ਚੱਲ ਰਹੀ ਹੈਗੀ ਹੈ, ਰਿਪੋਰਟਾਂ ਇਹੋ ਜਿਹੀਆਂ ਸਾਹਮਣੇ ਆ ਰਹੀਆਂ ਹੈਗੀਆਂ।
ਆਰਥਿਕਤਾ ਬਹੁਤ ਵੱਡੇ ਕ੍ਰਾਈਸਿਸ ਵਿੱਚ ਆ, crisis of confidence in government ਹੈ।
ਹੂੰ ਹੂੰ
ਉਹ ਕਹਿੰਦਾ ਵੀ ਮੈਂ ਉਹਨਾਂ ਲੋਕਾਂ ਨੂੰ ਮਿਲਿਆ, ਉਹਨਾਂ ਉਹਨਾਂ ਵਪਾਰੀਆਂ ਨੂੰ ਤੇ ਜਿਹੜੇ ਜਿਹੜੇ ਫੈਕਟਰੀਆਂ ਦੇ ਮਾਲਕ ਨੇ, ਜਿਹੜੇ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਉਂਦੇ ਆ, ਪਰ ਉਹ ਗੁਪਤ ਰੂਪ ਵਿੱਚ ਮੈਨੂੰ ਇਹ ਦੱਸ ਰਹੇ ਹੈਗੇ ਆ ਵੀ ਆਰਥਿਕਤਾ ਦੇ ਮੁਹਾਜ਼ ਤੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਸਹੀ ਫੈਸਲੇ ਨਹੀਂ ਲੈ ਰਹੀ। ਉਹ ਕਹਿੰਦਾ ਵੀ ਆਮ ਤੌਰ ਤੇ ਕਿਹਾ ਜਾਂਦਾ ਵੀ ਇਹ ਸਾਈਕਲਿਕ ਆ, ਵੀ ਤਿੰਨ ਮਹੀਨੇ ਡਾਊਨ ਹੁੰਦੀ ਆ, ਤਿੰਨ ਮਹੀਨੇ ਅਪ ਹੋ ਜਾਂਦੀ ਆ, ਫੇਰ ਡਾਊਨ ਹੋ ਜਾਂਦੀ। ਕਹਿੰਦਾ ਇਹ, ਪਰ ਮੈਂ ਐਜ਼ ਏ ਆਰਥਿਕ ਮਾਹਿਰ ਕਹਿੰਦਾ ਇਹ ਸਾਈਕਲਿਕ ਨਹੀਂ ਹੈ ਇਹ ਕ੍ਰੋਨਿਕ ਆ, ਇਹਨੇ ਬਹੁਤ ਖਤਰਨਾਕ ਹੱਦ ਤੇ ਜਾਣਾ।
ਜੀ,
ਅੱਜ ਤੀਹ ਇਕੱਤੀ ਸਾਲਾਂ ਬਾਅਦ ਵੀ ਭਾਰਤ ਦੀ ਆਰਥ ਇੰਨੀ ਲਿਬਰਲਾਈਜੇਸ਼ਨ ਹੋਣ ਦੇ ਬਾਵਜੂਦ ਵੀ ਕਹਿੰਦਾ ਹਲੇ ਵੀ ਆਰਥਿਕਤਾ ਨੂੰ ਠੁੰਮਣਾ ਦੇਣ ਲਈ ਜਾਂ ਸਰਕਾਰ ਦੀ ਇਨਵੈਸਟਮੈਂਟ ਤੇ ਨਿਰਭਰ ਕੀਤਾ ਜਾ ਰਿਹਾ ਹੈ ਜਾਂ ਵਧੀਆ ਮੌਨਸੂਨ ਤੇ ਨਿਰਭਰ ਕੀਤਾ ਜਾ ਰਿਹਾ ਹੈ। ਜੇ ਤੀਹ ਪੈਂਤੀ ਸਾਲਾਂ ਦੀ ਲਿਬਰਲਾਈਜੇਸ਼ਨ ਤੋਂ ਬਾਅਦ ਵੀ ਤੁਹਾਡੀ ਆਰਥਿਕਤਾ ਸਰਕਾਰ ਤੇ ਨਿਰਭਰ ਆ, ਵੀ ਜੇ ਸਰਕਾਰ ਬੂਸਟ ਕਰੂਗੀ ਤਾਂ ਪ੍ਰਾਈਵੇਟ ਜਿਹੜੀ ਡਿਵੈਲਪ ਇਨਵੈਸਟਮੈਂਟ ਆ ਰਹੀ ਹੈ ਉਹਦਾ ਕਿੱਥੇ
ਜੀ। ਭਾਰਤ ਦੀ ਆਰਥਿਕਤਾ ਵੱਡੇ ਸੰਕਟ ਦੇ ਵਿੱਚ ਹੈ ਔਰ ਦੋ ਢਾਈ ਪਰਸੈਂਟ ਤੱਕ ਜਿਹੜੀ ਜੀਡੀਪੀ ਹੈ ਉਹਦੀ ਗਰੋਥ ਥੱਲੇ ਜਾਣ ਦੀ ਜਿਹੜੀ ਹੈ ਗੱਲਬਾਤ ਉਹ ਚੱਲ ਰਹੀ ਹੈਗੀ ਹੈ, ਰਿਪੋਰਟਾਂ ਇਹੋ ਜਿਹੀਆਂ ਸਾਹਮਣੇ ਆ ਰਹੀਆਂ ਹੈਗੀਆਂ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਕੀ ਕਾਰਨ ਕੀ ਨੇ ਤੇ ਕਿੱਦਾਂ ਡਿੱਗੇਗੀ?
ਹਾਂਜੀ ਹਾਂਜੀ ਇਹ ਜਿਸ ਤਰ੍ਹਾਂ ਭਾਰਤ ਦੇ ਬਹੁਤ ਵੱਡੇ ਇੰਟਰਨੈਸ਼ਨਲ ਇਕਨੋਮਿਸਟ ਆ, ਅਰਥ ਸ਼ਾਸਤਰੀ ਹੈ, ਭਾਰਤੀ ਮੂਲ ਨਾਲ ਸੰਬੰਧਿਤ ਭਾਨੂ ਪ੍ਰਤਾਪ ਮਹਿਤਾ, ਖਾਸ ਕਰਕੇ ਜਿੱਦਾਂ ਫੋਰਨ ਅਫੇਅਰਸ ਆ ਜਾਂ ਦਾ ਦਾ ਇਕਨੋਮਿਸਟ ਆ, ਬਹੁਤ ਵੱਡੇ ਇੰਟਰਨੈਸ਼ਨਲ ਮੈਗਜ਼ੀਨਾਂ ਵਿੱਚ ਆ ਜਿਹੜੇ ਇਹ ਲਿਖਦੇ ਆ, ਇਕਨੋਮੀ ਦੇ ਬਹੁਤ ਵੱਡੇ ਮਾਹਰ ਹੈਗੇ ਆ। ਉਹਨਾਂ ਦਾ ਇੰਡੀਅਨ ਐਕਸਪ੍ਰੈਸ ਵਿੱਚ ਆ ਜਿਹੜਾ ਛਪਿਆ ਹੈਗਾ ਇੰਡੀਆ ਦੀ ਇਕਨੋਮੀ ਬਾਰੇ, ਉਹ ਕਹਿੰਦੇ ਵੀ ਆਰਥਿਕਤਾ ਬਹੁਤ ਵੱਡੇ ਕ੍ਰਾਈਸਿਸ ਵਿੱਚ ਆ, crisis of confidence in government ਹੈ। ਉਹ ਕਹਿੰਦਾ ਵੀ ਮੈਂ ਉਹਨਾਂ ਲੋਕਾਂ ਨੂੰ ਮਿਲਿਆ, ਉਹਨਾਂ ਉਹਨਾਂ ਵਪਾਰੀਆਂ ਨੂੰ ਤੇ ਜਿਹੜੇ ਜਿਹੜੇ ਫੈਕਟਰੀਆਂ ਦੇ ਮਾਲਕ ਨੇ, ਜਿਹੜੇ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਉਂਦੇ ਆ, ਪਰ ਉਹ ਗੁਪਤ ਰੂਪ ਵਿੱਚ ਮੈਨੂੰ ਇਹ ਦੱਸ ਰਹੇ ਹੈਗੇ ਆ ਵੀ ਆਰਥਿਕਤਾ ਦੇ ਮੁਹਾਜ਼ ਤੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਸਹੀ ਫੈਸਲੇ ਨਹੀਂ ਲੈ ਰਹੀ, ਬਹੁਤ ਸਾਰੀਆਂ ਗਲਤ ਨੀਤੀਆਂ ਕਾਰਨ ਸਾਡੀ ਆਰਥਿਕਤਾ ਡੁੱਬ ਰਹੀ ਆ, ਢਾਈ ਪਰਸੈਂਟ ਜੀਡੀਪੀ ਡਾਊਨ ਹੋਈ ਆ। ਉਹ ਕਹਿੰਦਾ ਵੀ ਆਮ ਤੌਰ ਤੇ ਕਿਹਾ ਜਾਂਦਾ ਵੀ ਇਹ ਸਾਈਕਲਿਕ ਆ, ਵੀ ਤਿੰਨ ਮਹੀਨੇ ਡਾਊਨ ਹੁੰਦੀ ਆ, ਤਿੰਨ ਮਹੀਨੇ ਅਪ ਹੋ ਜਾਂਦੀ ਆ, ਫੇਰ ਡਾਊਨ ਹੋ ਜਾਂਦੀ। ਕਹਿੰਦਾ ਇਹ, ਪਰ ਮੈਂ ਐਜ਼ ਏ ਆਰਥਿਕ ਮਾਹਿਰ ਕਹਿੰਦਾ ਇਹ ਸਾਈਕਲਿਕ ਨਹੀਂ ਹੈ ਇਹ ਕ੍ਰੋਨਿਕ ਆ, ਇਹਨੇ ਬਹੁਤ ਖਤਰਨਾਕ ਹੱਦ ਤੇ ਜਾਣਾ।
ਜੀ,
ਉਹ ਕਹਿੰਦਾ ਵੀ ਉੱਨੀ ਸੌ ਇਕਾਨਵੇਂ ਵਿੱਚ ਆਰਥਿਕ ਉਦਾਰੀਕਰਨ ਹੋਇਆ, ਜਿਹੜੀ ਲਿਬਰਲਾਈਜੇਸ਼ਨ ਆਫ ਇਕਨੋਮੀ ਹੋਈ ਆ। ਅੱਜ ਤੀਹ ਇਕੱਤੀ ਸਾਲਾਂ ਬਾਅਦ ਵੀ ਭਾਰਤ ਦੀ ਆਰਥ ਇੰਨੀ ਲਿਬਰਲਾਈਜੇਸ਼ਨ ਹੋਣ ਦੇ ਬਾਵਜੂਦ ਵੀ ਕਹਿੰਦਾ ਹਲੇ ਵੀ ਆਰਥਿਕਤਾ ਨੂੰ ਠੁੰਮਣਾ ਦੇਣ ਲਈ ਜਾਂ ਸਰਕਾਰ ਦੀ ਇਨਵੈਸਟਮੈਂਟ ਤੇ ਨਿਰਭਰ ਕੀਤਾ ਜਾ ਰਿਹਾ ਹੈ ਜਾਂ ਵਧੀਆ ਮੌਨਸੂਨ ਤੇ ਨਿਰਭਰ ਕੀਤਾ ਜਾ ਰਿਹਾ ਹੈ। ਜੇ ਤੀਹ ਪੈਂਤੀ ਸਾਲਾਂ ਦੀ ਲਿਬਰਲਾਈਜੇਸ਼ਨ ਤੋਂ ਬਾਅਦ ਵੀ ਤੁਹਾਡੀ ਆਰਥਿਕਤਾ ਸਰਕਾਰ ਤੇ ਨਿਰਭਰ ਆ ਵੀ ਜੇ ਸਰਕਾਰ ਬੂਸਟ ਕਰੂਗੀ ਇਸ ਤਾਂ ਪ੍ਰਾਈਵੇਟ ਜਿਹੜੀ ਡਿਵੈਲਪ ਇਨਵੈਸਟਮੈਂਟ ਆ ਰਹੀ ਹੈ ਉਹਦਾ ਕਿੱਥੇ ਉਹ ਡਿੱਗ ਰਹੀ।
ਜੀ
ਉਹ ਕਹਿੰਦਾ ਵੀ ਹੁਣ ਡਾਲਰ ਦੇ ਮੁਕਾਬਲੇ ਰੁਪਈਆ ਡਿੱਗ ਰਿਹਾ ਹੈ। ਜਦੋਂ ਰੁਪਈਆ ਡਿੱਗਦਾ it means ਕਈ ਵਾਰੀ ਇਹ ਹੁੰਦਾ ਵੀ ਜੇ ਅਸੀਂ ਐਕਸਪੋਰਟ ਕਰਾਂਗੇ ਤਾਂ ਵੱਧ ਡਾਲਰ ਆਉਣਗੇ, ਪਰ ਕਹਿੰਦਾ ਅਸੀਂ ਤਾਂ ਇੰਪੋਰਟ ਕਰਨ ਵਾਲਾ ਮੁਲਕ ਹੈਗੇ ਆ।
ਹੂੰ ਹੂੰ
ਇੰਡੀਆ ਐਕਸਪੋਰਟ, ਜਦੋਂ ਕਹਿੰਦਾ ਰੁਪਈਆ ਡਿੱਗਦਾ ਡਾਲਰ ਮਜ਼ਬੂਤ ਹੁੰਦਾ, ਐਕਸਪੋਰਟਰਾਂ ਨੂੰ ਫਾਇਦਾ ਹੁੰਦਾ ਕਿਉਂਕਿ ਉਹਨਾਂ ਨੂੰ ਵੱਧ ਡਾਲਰ ਆਉਂਦੇ ਆ ਰੁਪਈਆ ਡਿੱਗਣ ਦੇ ਨਾਲ।
ਹੂੰ ਹੂੰ
ਚਾਈਨਾ ਨੇ ਇਸ ਤਰ੍ਹਾਂ ਹੀ ਕਰਿਆ ਨਾ, ਕਿਉਂਕਿ ਚਾਈਨਾ ਐਕਸਪੋਰਟ ਕਰਨ ਵਾਲਾ ਮੁਲਕ ਸੀ, ਉਹਨੇ ਆਪਣੀ ਕਰੰਸੀ ਜਾਣਬੁੱਝ ਕੇ ਇੰਨੀ ਥੱਲੇ ਸਿੱਟ ਲਈ ਵੀ ਡਾਲਰਾਂ ਦਾ ਮੀਂਹ ਵਰਨ ਲੱਗ ਗਿਆ ਹਨਾ, ਕਿਉਂਕਿ ਜਿੰਨਾ ਜਿੰਨੀ ਆਪਣੀ ਕਰੰਸੀ ਥੱਲੇ ਡਿੱਗੀ ਆ, ਹੁਣ ਇੱਕ ਰੁਪਏ ਦੇ ਮੁਕਾਬਲੇ ਜੇ ਡਾਲਰ ਚਾਲੀ ਡਾਲਰ ਦਾ ਸੀਗਾ ਤਾਂ ਉਹ ਇੱਕ ਰੁਪਏ ਵਾਲੀ ਚੀਜ਼ ਦੇ ਚਾਲੀ ਡਾਲਰ ਜਿੱਦਾਂ ਆਉਣੇ ਸੀ।
ਜੀ
ਹੁਣ ਜਦੋਂ ਇੱਕ ਵਾਲੀ ਉਹਦੇ ਜਿੱਦਾਂ ਵੀ ਪਚੱਤਰ ਡਾਲਰ ਦਾ ਹੋਗਾ ਤਾਂ ਉਹ ਵੱਧ ਡਾਲਰ ਸਾਡੇ ਕੋਲ ਆਉਣ।
ਵੱਧ ਡਾਲਰ ਆਉਣੇ
ਪਰ ਸਾਡਾ ਕ੍ਰਾਈਸਿਸ ਇਹ ਆ ਕਹਿੰਦਾ ਇੰਡੀਆ ਦਾ ਵੀ ਅਸੀਂ ਤਾਂ ਇੰਪੋਰਟ ਕਰਦੇ ਆ, ਆ।
ਅਸੀਂ ਬਾਹਰੋਂ ਜ਼ਿਆਦਾ ਮੰਗਾਉਂਦੇ
ਜਦੋਂ ਇੰਪੋਰਟ ਕਰਦੇ ਆ ਤਾਂ ਤੁਹਾਨੂੰ ਵੱਧ ਡਾਲਰ ਦੇਣੇ ਪੈਂਦੇ ਆ, ਫਿਰ ਤੁਹਾਡੀ ਇਕਨੋਮੀ ਹੈ ਜਿਹੜੀ ਸ਼ੈਟਰ ਹੁੰਦੀ ਹੈਗੀ ਆ। ਹੁਣ ਕਹਿੰਦਾ ਵੀ ਜਦੋਂ ਡਾਲਰ ਮਜ਼ਬੂਤ ਹੋ ਗਿਆ, ਪ੍ਰਾਈਵੇਟ ਜਿਹੜੇ ਇਨਵੈਸਟਰ ਉਹ ਪੈਸਾ ਕੱਢ ਕੇ ਲੈ ਗਏ ਆਪਦਾ, ਕਿਉਂਕਿ ਡਾਲਰ ਮਜ਼ਬੂਤ ਹੋ ਗਿਆ। ਹੁਣ ਰੁਪਈਏ ਦੀ ਉਹ ਕੀਮਤ ਨਹੀਂ ਮਿਲਣੀ ਜਿਹੜੀ ਦੋ ਸਾਲ ਪਹਿਲਾਂ ਜਾਂ ਸਾਲ ਪਹਿਲਾਂ ਮਿਲਣੀ। ਸੋ ਕਹਿੰਦਾ ਵੀ ਕ੍ਰਾਈਸਿਸ ਇਨ ਇਕਨੋਮੀ ਨਾਲੋਂ ਇਹ crisis of confidence in government ਹੈ। ਸਰਕਾਰ ਦੀਆਂ ਜਿਹੜੀ ਭਰੋਸੇਯੋਗਤਾ ਉਹ ਸਵਾਲਾਂ ਦੇ ਘੇਰੇ ਵਿੱਚ ਆਈ।
ਤੇ ਦੂਜੇ ਬੰਨੇ ਪੰਜਾਬ ਦੇ ਵਿੱਚ ਵੀ ਜਿਹੜੀ ਆਰਥਿਕਤਾ ਹੈ ਕਾਫੀ ਡਾਵਾਂਡੋਲ ਹੈਗੀ ਹੈ। ਤਕਰੀਬਨ ਪੰਜ ਸੌ ਅੱਸੀ ਕਰੋੜ ਜਿਹੜਾ ਮਾਲੀਆ ਹੈਗਾ ਉਹ ਘਟਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਵਾਅਦੇ ਤੇ ਬੜੇ ਵੱਡੇ ਕੀਤੇ ਗਏ ਸੀ ਕਿ ਸਾਨੂੰ ਪਤਾ ਹੈਗਾ ਕਿ ਪੈਸਾ ਕਿੱਥੋਂ ਆਉਣਾ ਹੈ। ਜਿਹੜੇ ਵਾਅਦੇ ਖਾਸ ਕਰਕੇ ਰੇਤਾ ਦੀਆਂ ਖੱਡਾਂ ਨੂੰ ਲੈ ਕੇ ਕੀਤੇ ਗਏ ਉਹ ਵੀ ਵਾਅਦੇ ਵਫਾ ਨਾ ਹੋਏ, ਜਿੰਨਾ ਕਿਹਾ ਗਿਆ ਸੀ ਉਹਨਾਂ ਉਹ ਵੀ ਇਕੱਠਾ ਨਾ ਹੋਇਆ। ਤੇ ਹੁਣ ਜਿਹੜਾ ਇਹ ਚੱਲ ਰਿਹਾ ਹੈ ਕਿੱਧਰ ਨੂੰ ਗੱਲ ਜਾ ਰਹੀ ਹੈ? ਪੰਜਾਬ ਤੇ ਫਿਰ ਕਰਜ਼ੇ ਦੇ ਹੇਠ ਡੁੱਬਿਆ ਹੀ ਜਾ ਰਿਹਾ।
ਬਹੁਤ ਇਹ ਸਿਰਫ ਕਿਉਂਕਿ ਹੁਣ ਐਸ ਦਸੰਬਰ ਤੱਕ ਦੀ ਜਿਹੜੀ ਰਿਪੋਰਟ ਆਈ ਹੈਗੀ ਆ ਪੰਜ ਸੌ ਅੱਸੀ ਕਰੋੜ ਰੁਪਇਆ ਘਟਿਆ ਹੈਗਾ ਸੋ ਇਕਨੋਮੀ ਦਾ। ਹਾਲਾਂਕਿ ਜੀਐਸਟੀ ਠੀਕ ਹੈ, ਜੀਐਸਟੀ ਵਿੱਚ ਉਹਨਾਂ ਦਾ ਹਾਲ ਦੀ ਘੜੀ ਠੀਕ ਹੈ, ਬਹੁਤ ਜ਼ਿਆਦਾ ਨਹੀਂ ਡਿੱਗਿਆ। ਤੇ ਇੱਕ ਜਿਹੜਾ ਸ਼ਰਾਬ ਤੋਂ ਪੈਸੇ ਆਉਂਦੇ ਹੈਗੇ ਉਹ ਦੋ ਜਗ੍ਹਾ ਤੇ ਠੀਕ ਹੈ, ਬਾਕੀ ਜਿਹੜਾ ਹੈਗਾ ਵੀ ਟਰਾਂਸਪੋਰਟੇਸ਼ਨ ਤੋਂ ਆਉਣਾ ਉਹ ਡਿੱਗਿਆ ਹੈਗਾ ਹਨਾ। ਦੂਸਰਾ ਜਿਹੜਾ ਕਚਹਿਰੀਆਂ ਵਿੱਚ ਕੰਮ ਹੁੰਦਾ ਉਹ ਤੋਂ ਜਿਹੜੇ ਜਿਹੜੇ ਨਾਰਮਲ ਉਹਨਾਂ ਦੇ ਉਹ ਹੁੰਦੇ ਆ ਉਹ ਡਿੱਗਿਆ ਹੈਗਾ ਮਾਲੀਆ। ਸੋ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਬਾਈਫਰਕੇਸ਼ਨਸ ਹੈਗੀਆਂ ਇਕਨੋਮੀ ਦੀਆਂ, ਸਿਰਫ ਐਕਸਾਈਜ਼ ਐਂਡ ਜੀਐਸਟੀ ਤੋਂ ਬਿਨਾਂ ਜਿਹੜੀਆਂ ਸਟੇਟ ਦੀਆਂ ਆਪਣੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਲਗਾਤਾਰ ਘਟ ਰਹੀ, ਉਹਦੇ ਵਿੱਚ ਰੇਤਾ ਵੀ ਸ਼ਾਮਲ ਹੈ, ਬਾਕੀ ਐਡਵਰਟਾਈਜ਼ਮੈਂਟ ਦੇ ਹੁੰਦੇ ਆ, ਉਹ ਐਡਵਰਟਾਈਜ਼ਮੈਂਟ ਦਾ ਰੈਵਨਿਊ ਆ ਜਿਹੜਾ ਘਟ ਗਿਆ ਹੋਇਆ, ਖਰਚੇ ਆ ਜਿਹੜੇ ਲਗਾਤਾਰ ਵੱਧ ਰਹੇ ਹੈਗੇ ਆ।
ਜੀ ਜੀ ਜੀ
ਸੋ ਇੱਕ ਲੱਖ ਨੌ ਹਜ਼ਾਰ ਕਰੋੜ ਦੀ ਸਾਲਾਨਾ ਆਮਦਨ ਦਾ ਜਿਹੜਾ ਇਹ ਮੰਨਿਆ ਜਾਂਦਾ ਹੈਗਾ, ਉਹਦੇ ਚੋਂ ਚੌਵੀ ਪਰਸੈਂਟ ਬਿਜਲੀ ਦੀ ਸਬਸਿਡੀ ਤੇ ਜਾ ਰਿਹਾ।
ਹੂੰ
ਸੋ ਚੌਵੀ ਹਜ਼ਾਰ ਕਰੋੜ ਰੁਪਈਆ ਜੇ ਸਾਲ ਦਾ ਬਿਜਲੀ ਦੀ ਸਬਸਿਡੀ ਤੇ ਜਾ ਰਿਹਾ, ਤੇ ਸਰਕਾਰ ਨੇ ਭਰਪਾਈ ਕਿੱਥੋਂ ਪਾਉਣੀ ਆ?
ਹੂੰ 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 ਤੇ ਅਜੇ ਜਿਹੜਾ ਹੈਗਾ ਹੁਣ ਇਹ ਬੀਬੀਆਂ ਨੂੰ ਜਿਹੜਾ ਸੀ ਹਜ਼ਾਰ, ਫਿਰ ਕਹਿੰਦੇ ਗਿਆਰਾਂ ਸੌ ਹੋ ਗਿਆ।
ਹਾਂ, ਉਹ ਉਹ ਜਾਂਦਾ ਸੀ। ਤੇ ਦੂਸਰਾ ਜਿਹੜੀ ਬੱਸਾਂ ਦੀ ਫ੍ਰੀ ਜਿਹੜੀ ਦਿੱਤੀ ਹੋਈ ਹੈ ਉਹਨਾਂ ਨੇ, ਬੀਬੀਆਂ ਨੂੰ ਬੱਸਾਂ ਦੀ ਫ੍ਰੀ ਸਹੂਲਤ ਦਿੱਤੀ ਹੋਈ ਹੈ।
ਹੂੰ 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 ਹੂੰ
ਬੀਬੀਆਂ ਨੂੰ ਚਾਹੀਦੀ ਹੈ, ਜਿੱਦਾਂ ਆਪਣੇ ਯੂਕੇ 'ਚ ਹੈਗੀ ਹੈ ਵੀ ਪੈਂਹਠ ਸਾਲ ਤੋਂ ਬਾਅਦ ਦੇ ਹਰੇਕ ਬੰਦੇ ਨੂੰ ਚਾਹੀਦੀ ਹੈ, ਚਾਹੇ ਚਾਹੇ ਉਹ ਚਾਹੇ ਮੇਲ ਹੈ ਚਾਹੇ ਫੀਮੇਲ ਹੈ ਨਾ।
ਹਰੇਕ ਬੰਦੇ ਨੂੰ ਫ੍ਰੀ ਕਰ ਦਿਓ ਜਾਂ ਬੱਚਿਆਂ ਨੂੰ ਫ੍ਰੀ ਕਰ ਦਿਓ ਤੁਸੀਂ ਜੀ। ਹੂੰ ਹੂੰ
ਸੋ ਇਸ ਤਰ੍ਹਾਂ ਦਾ ਮਾਡਲ ਹੈ ਜਿਹੜਾ ਅਪਣਾਉਣਾ ਚਾਹੀਦਾ, ਉਹਦੇ ਨਾਲ ਭਾਰ ਪੈ ਰਿਹਾ। ਹੁਣ ਇਕੱਤੀ ਦਸੰਬਰ ਤੱਕ ਇਹ ਸਰਕਾਰ ਨੇ ਕਿਹਾ ਸੀ ਵੀ ਇਕੱਤੀ ਮਾਰਚ ਤੋਂ ਇਕੱਤੀ ਮਾਰਚ ਤੱਕ ਅਸੀਂ ਤੀਹ ਹਜ਼ਾਰ ਕਰੋੜ ਦਾ ਕਰਜ਼ਾ ਲਵਾਂਗੇ, ਹਨਾ।
ਹੂੰ ਹੂੰ
ਸੋ ਜਿਹੜੇ ਕੋਲ ਸਾਡੀਆਂ ਸਾਡੇ ਕੋਲ ਰਿਪੋਰਟਾਂ ਨੇ, ਉਹਦੇ ਹਿਸਾਬ ਨਾਲ ਇਕੱਤੀ ਦਸੰਬਰ ਤੱਕ ਸਤਾਈ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਗਿਆ। ਹਲੇ ਤਿੰਨ ਮਹੀਨੇ ਪਏ ਆ, ਤਿੰਨ ਮਹੀਨੇ 'ਚ ਸਿਰਫ ਤੇਈ ਹਜ਼ਾਰ ਤੇਈ ਸੌ ਕਰੋੜ ਬਚਿਆ ਕਰਜ਼ਾ ਲੈਣ ਨੂੰ।
ਜੀ ਜੀ ਹੂੰ
ਸਾਨੂੰ ਲੱਗਦਾ ਹੈ ਵੀ ਘੱਟੋ ਘੱਟ ਦੋ ਤਿੰਨ ਹਜ਼ਾਰ ਕਰੋੜ ਵੱਧ ਜਾਵੇਗਾ ਇਕੱਤੀ ਮਾਰਚ ਤੱਕ, ਹਨਾ।
ਜੀ ਜੀ
ਸੋ ਕਰਜ਼ੇ ਦੀ ਲਿਮਟ ਵੀ ਐਕਸੀਡ ਹੋਵੇਗੀ।
ਹੂੰ
ਜੇ ਹੁਣ ਤੀਹ ਹਜ਼ਾਰ ਕਰੋੜ ਇੱਕ ਸਾਲ ਦਾ ਇਹ ਕਰਜ਼ਾ ਮਿੱਥ ਕੇ ਚੱਲੇ ਨੇ, ਤਾਂ ਪੰਜ ਤੇ ਪੰਦਰਾਂ, ਡੇਢ ਲੱਖ ਕਰੋੜ ਹੋ ਗਿਆ, ਹਨਾ।
ਹੂੰ ਹੂੰ ਜੀ ਜੀ
ਸੋ ਸਾਢੇ ਤਿੰਨ ਲੱਖ ਕਰੋੜ ਵਾਲਾ ਜਿਹੜਾ ਕਰਜ਼ਾ ਹੈ ਉਹ ਪੰਜ ਲੱਖ ਕਰੋੜ ਹੋ ਜਾਵੇਗਾ ਜਦੋਂ ਭਗਵੰਤ ਮਾਨ ਸਰਕਾਰ ਆ ਆਪਣਾ ਅਹੁਦਾ ਜਿਹੜਾ ਹੈਗਾ ਛੱਡੇਗੀ।
ਹੂੰ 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 ਛੱਡ ਕੇ ਜਾਏਗੀ।
ਸੋ ਆਰਥਿਕਤਾ ਡਾਵਾਂਡੋਲ ਹੈ, ਇਹਨਾਂ ਨੂੰ ਖਰਚੇ ਵਧਾ ਲਏ ਹੋਏ ਨੇ। ਸੋ ਉਸ ਮੰਤਰੀਆਂ ਦੇ ਵੀ ਖਰਚੇ ਨੇ, ਸਰਕਾਰਾਂ ਦੀਆਂ ਹੋਰ ਜਿਹੜੀਆਂ ਜਿਹੜੀਆਂ ਆਪਾਂ ਕਹਿ ਸਕਦੇ ਮਿਸਲੀਨੀਅਸ ਖਰਚੇ ਆ, ਜਿਹੜੇ ਆਊਟਸੋਰਸਿੰਗ ਵਾਲੇ ਖਰਚੇ, ਉਹ ਵੱਧ ਗਏ ਹੋਏ ਆ, ਇਸ ਕਰਕੇ ਸਾਰਾ ਕੁਝ ਹੋ ਰਿਹਾ।
ਹੂੰ ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਜਿਹੜਾ ਹੈ ਮੁਹੱਲਾ ਕਲੀਨਿਕ ਜਿਨ੍ਹਾਂ ਨੂੰ ਬੜਾ ਪ੍ਰਮੋਟ ਕੀਤਾ ਗਿਆ ਸੀ, ਆਮ ਆਦਮੀ ਕਲੀਨਿਕ ਕਹਿ ਕੇ, ਉਹਨਾਂ ਦੇ ਵੀ ਜਿਹੜੇ ਨਾਂ ਨੇ ਉਹ ਬਦਲ ਲਏ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਸੈਂਟਰ ਨੇ ਫਿਰ ਸ਼ਿਕੰਜਾ ਕੱਸ ਲਿਆ, ਮਨਵਾ ਲਈ ਆਪਣੀ,
ਹਾਂ, ਨਹੀਂ, ਉਹ ਅਸਲ 'ਚ ਉਹਨਾਂ ਦਾ ਨੈਤਿਕ ਹੱਕ ਬਣਦਾ ਸੀ।
ਪੈਸੇ ਉਹ ਦੇ ਰਹੇ ਆ।
ਜੇ ਸਰਕਾਰ ਨੇ, ਪੰਜਾਬ ਸਰਕਾਰ ਨੇ ਚਲਾਉਣੀਆਂ ਸੀ, ਇਹ ਆਪ ਦੀਆਂ ਨਵੀਆਂ ਕਲੀਨਿਕਾਂ ਆਪਣੇ ਫੰਡਿੰਗ ਚੋਂ ਕਰਦੇ।
ਹੂੰ
ਇਹਨਾਂ ਨੇ ਕੀ ਸ਼ੈਤਾਨੀ ਕਰੀ ਵੀ ਜਿਹੜੀਆਂ ਆਲਰੇਡੀ ਕੇਂਦਰ ਸਰਕਾਰ ਦੇ ਪੈਸੇ ਨਾਲ ਤੇ ਫੰਡਿੰਗ ਨਾਲ ਪੀ ਐਚ ਸੀ ਵਗੈਰਾ ਜਾਂ E S E S I ਡਿਸਪੈਂਸਰੀਆਂ ਚੱਲਦੀਆਂ ਸੀਗੀਆਂ, ਉਹਨਾਂ ਤੇ ਹੀ ਭਗਵੰਤ ਮਾਨ ਦੀ ਫੋਟੋ ਲਾ ਕੇ ਉਹਨੂੰ ਆਮ ਆਦਮੀ ਕਲੀਨਿਕ ਬਣਾਤਾ।
ਹੂੰ ਆਮ ਆਦਮੀ ਕਲੀਨਿਕ ਬਣਾਤਾ। ਹੂੰ
ਉਹ ਸਾਢੇ ਸੱਤ ਸੌ ਕਰੋੜ ਰੁਪਈਆ ਸੈਂਟਰ ਤੋਂ ਆਉਂਦਾ ਉਹਨਾਂ ਨੂੰ ਚਲਾਉਣ ਲਈ।
ਹੂੰ ਜੀ ਜੀ ਹੂੰ
ਅਗਲਿਆਂ ਨੇ ਇਤਰਾਜ਼ ਉਠਾਇਆ ਵੀ ਤੁਸੀਂ ਨਾਂ ਤਾਂ ਆਪਣਾ ਲਾ ਰਹੇ ਹੋ, ਲੈ ਕਰ ਰਹੇ ਹੋ ਆਮ ਆਦਮੀ ਕਲੀਨਿਕ, ਪੈਸੇ ਸਾਤੋਂ ਲੈ ਰਹੇ ਹੋ ਵੀ
ਉਹੀ ਮੇਰਾ ਖਿਆਲ ਉਹ ਐਂਬੂਲੈਂਸ ਵਾਲਾ ਹੀ ਹੋ ਗਿਆ ਜਿਹੜਾ ਬਾਦਲ ਸਾਹਿਬ ਦੀਆਂ ਫੋਟੋਆਂ ਲਾਈਆਂ ਸੀ ਜਿਹਦਾ।
ਹਾਂ ਵੀ ਉਹ ਸਾਡਾ ਟ੍ਰੇਡ ਨੇਮ ਹੈ ਭਾਰਤ ਅੰਸ਼ੁਮਨ ਯੋਜਨਾ ਜਿਹੜੀ ਹੈਗੀ ਹੈ ਨਾ, ਵੀ ਉਹਦੇ ਚੋਂ ਅਸੀਂ ਉਹ ਸੈਂਟਰ ਸਰਕਾਰ ਸਾਨੂੰ ਸਹੂਲਤਾਂ ਦਿੰਦੀ ਹੈ, ਨਾ ਕਿ ਪੰਜਾਬ ਸਰਕਾਰ ਜਿਹੜੀ ਉੱਥੇ ਜਾਂਦੀ।
ਜੀ ਹੂੰ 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 ਜੀ ਜੀ
ਸੋ ਸੈਂਟਰ ਸਰਕਾਰ ਇਹ ਲਗਾਤਾਰ ਅੜੇ ਹੋਏ ਸੀ ਵੀ ਅਸੀਂ ਨਹੀਂ ਕਰਦੇ। ਹੁਣ ਜਦੋਂ ਦੋ ਤਿੰਨ ਸਾਲਾਂ ਦੇ ਪੈਸੇ ਖੜੇ ਹੋ ਗਏ ਸਾਢੇ ਸੱਤ ਸੌ ਕਰੋੜ ਦੇ ਹਿਸਾਬ ਨਾਲ, ਉਹ ਚਲਾਉਣੀਆਂ ਔਖੀਆਂ ਹੋ ਗਈਆਂ।
ਹੂੰ।
ਸੋ ਹੁਣ ਇਹ ਆ ਰਿਹਾ ਹੈਗਾ ਵੀ ਉਹਨਾਂ ਦੇ ਨਾਂ ਦੁਬਾਰੇ ਚੇਂਜ ਕਰਕੇ ਸੈਂਟਰ ਸਰਕਾਰ ਵਾਲੇ ਨਾਂ ਰੱਖੇ ਜਾ ਰਹੇ ਹੈਗੇ, ਤਾਂ ਕਿ ਉਹ ਜਿਹੜੇ ਪੈਸੇ ਆ ਵਾਪਸ।